Asia cup 2025 ਦੇ ਫਾਈਨਲ ਮੈਚ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਪਾਕਿਸਤਾਨ ਨੂੰ ਹਰਾ ਕੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਭਾਰਤੀ ਟੀਮ ਦੇ ਸਲਾਮੀ ਬੱਲੇਬਾਜ਼ ਅੰਮ੍ਰਿਤਸਰ ਦੇ ਜੰਮਪਲ ਅਭਿਸ਼ੇਕ ਸ਼ਰਮਾ ਨੂੰ man of seiries ਘੋਸ਼ਿਤ ਕੀਤਾ ਗਿਆ। ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਅਭਿਸ਼ੇਕ ਸ਼ਰਮਾ ਦੇ ਪਿਤਾ ਰਾਜਕੁਮਾਰ ਸ਼ਰਮਾ ਨੂੰ ਵਧਾਈ ਦਿੱਤੀ ਅਤੇ ਅਭਿਸ਼ੇਕ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ amit Vyas ਵੀ ਉਚੇਚੇ ਤੌਰ ਤੇ ਪਰਿਵਾਰ ਨੂੰ ਵਧਾਈ ਦੇਣ ਪੁੱਜੇ।
ਮੇਰੇ ਰਾਜੇ ਭਾ ਦਾ ਬੇਟਾ ਅਭਿਸ਼ੇਕ ਸ਼ਰਮਾ, ਜਿਹਨੂੰ ਏਸ਼ੀਆ ਕੱਪ ਦੇ ਵਿੱਚ Man of the Series, Man of the Tournament ਦਾ ਖਿਤਾਬ ਮਿਲਿਆ, ਅੱਜ ਸਾਡੇ ਹਿੰਦੁਸਤਾਨ ਲਈ ਔਰ ਖਾਸ ਕਰਕੇ ਅੰਮ੍ਰਿਤਸਰ ਲਈ ਫਖਰ ਵਾਲੀ ਗੱਲ ਹੈ। ਮੈਂ ਆਪਣੇ ਭਰਾ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਆ ਔਰ ਕੱਲ੍ਹ ਅਭਿਸ਼ੇਕ ਨੂੰ ਵੀ ਦਿਆਂਗੇ ਮੁਬਾਰਕਬਾਦ ਮਿਲ ਕੇ। ਬਹੁਤ ਬਹੁਤ ਮੁਬਾਰਕਾਂ ਇਸ ਪਰਿਵਾਰ, ਸਾਰੇ ਪਰਿਵਾਰ ਨੂੰ, ਅਭਿਸ਼ੇਕ ਸ਼ਰਮਾ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੀ ਹੋਲੀ ਸਿਟੀ ਦਾ ਬਹੁਤ ਜ਼ਿਆਦਾ ਜਿਹੜਾ ਮਾਣ ਵਧਿਆ ਅਭਿਸ਼ੇਕ ਦਾ ਮੈਨ ਆਫ the series ਜਿਹੜਾ ਏਸ਼ੀਆ ਕੱਪ ਸੀ ਉਹਦੇ ਵਿੱਚ, ਔਰ ਆਉਣ ਵਾਲੇ ਟਾਈਮ ਤੇ ਵੀ ਮੈਨੂੰ ਪਤਾ ਹੈ ਅਭਿਸ਼ੇਕ ਨੇ ਬਹੁਤ ਬੁਲੰਦੀਆਂ ਤੇ ਜਾਣਾ ਹੈ। ਸੋ ਸਾਡੇ ਲਈ ਬਹੁਤ ਫਖਰ ਵਾਲੀ ਗੱਲ ਹੈ। ਬਹੁਤ ਬਹੁਤ ਮੁਬਾਰਕਾਂ ਇਸ ਪਰਿਵਾਰ ਨੂੰ, ਸਾਨੂੰ ਵੀ, ਸਾਡਾ ਬੱਚਾ ਅਭਿਸ਼ੇਕ ਸ਼ਰਮਾ। ਸੋ ਬਹੁਤ ਬਹੁਤ ਮੁਬਾਰਕਾਂ ਜੀ।